ਜੀਤ ਪੰਜਾਬੀ ਫੈਮਿਲੀ ਢਾਬਾ, ਬਹੁਤ ਸੋਹਣਾ ਬਣਾਇਆ ਵਾ, ਖੁੱਲੀ ਡੁੱਲੀ ਹਵਾਦਾਰ ਜਗ੍ਹਾ। ਹਰੇਕ ਚੌਂਕ ਤੇ ਬਹੁਤ ਸੋਹਣੇ ਸਿੰਬਲ ਬਣਾਏ ਹੋਏ ਆ। ਇਹ ਆ ਮੀਨ ਪੀਰ ਦਰਗਾਹ ਕਟੱਪਾ 'ਚ, ਬਹੁਤ ਹੀ ਵਧੀਆ ਸਥਾਨ ਆ। ਇਹ ਮੀਨ ਪੀਰ ਦਰਗਾਹ ਤਿੰਨ ਸੌ ਪੱਚੀ ਸਾਲ ਪੁਰਾਣੀ ਆ। ਇੱਥੇ ਸ਼ਰਧਾਲੂ ਆਉਂਦੇ ਆ।
ਵੀਡੀਓ ਉਤਾਰ।
ਇਹ ਕਹਿੰਦੇ ਵੀ ਇਕੱਲੀ ਫੋਟੋ ਲੈ ਸਕਦੇ ਆ, ਵੀ ਹਿਸਟਰੀ ਨਹੀਂ ਦੱਸ ਸਕਦੇ ਇਹਦੇ ਬਾਰੇ।
ਪਾਣੀ ਪੀ ਕੇ।
ਬਾਅਦ ਇਹ ਵੀ ਇਹਨਾਂ ਦਾ ਉਰੇ ਸਥਾਨ ਬਣਾਏ ਹੋਏ ਆ। ਓਕੇ ਹਾਂਜੀ, ਜਿਹੜਾ ਤੁਹਾਨੂੰ ਕਹਿੰਦੇ ਤੇ ਵੀ ਇਹਨਾਂ ਦਾ ਕੋਈ ਫੰਕਸ਼ਨ ਵਗੈਰਾ ਹੈ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਣਾ, ਤਾਂ ਇਹ ਜੋ ਅਯੋਧਿਆ 'ਚ ਰਾਮ ਮੰਦਿਰ ਬਣਿਆ ਤਾਂ ਉਹਨੂੰ ਕੰਪਲੀਟ ਹੋਏ ਨੂੰ ਪੂਰੇ ਇੱਕ ਸਾਲ ਹੋ ਗਏ। ਉਹਦੇ ਸਾਰੇ ਨਗਰ ਕੀਰਤਨ ਦੇਖਣ ਨੂੰ ਖੜੇ ਆ ਇਹ ਉਰੇ। ਤੇ ਬਹੁਤ ਇਹ ਦੁਕਾਨ ਆ, ਜਲੇਬੀਆਂ ਵਗੈਰਾ ਬਣਾਉਂਦੇ ਆ, ਸਵਾਦ ਬਣਾਉਂਦੇ ਆ। ਇਹ ਸਮੋਸੇ ਕੇ ਸਾਥ ਇਹ ਕਿਉਂ ਦੇਤੇ ਹੈ?
और मिर्ची टेस्ट अच्छा रहता है खाने के लिए।
ਚੁਰਚੁਰਾ।
हाँ, थोड़ा तीखा रहता।
ਓਕੇ। ਹਾਂਜੀ ਦੋਸਤੋ, ਕੀ ਹਾਲ ਚਾਲ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਅੱਜ ਸਾਡਾ ਕਟੱਪਾ ਜਾਏਗਾ ਦੂਏ ਦਿਨ ਤੇ ਅਸੀਂ ਚਾਹ ਪੀਣ ਲੱਗੇ ਆ, ਨਹਾ ਨੂਹ ਕੇ ਆਏ ਆ ਤੇ ਉਹ ਚਾਹ ਲੈਣ ਗਿਆ ਵਾ ਤੇ ਚਾਹ ਪੀਂਦੇ ਆ, ਫਿਰ ਆਪਾਂ ਕਰਦੇ ਆ ਦਿਨ ਦੀ ਸਟਾਰਟਿੰਗ। ਚਾਹ ਪੀ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕਟੱਪਾ 'ਚ ਹੋਰ ਕੋਈ ਪੁਰਾਤਨ ਜਗ੍ਹਾ ਜੋ ਫੇਮਸ ਆ। ਹਾਂਜੀ ਦੋਸਤੋ, ਇਹ ਆਪਾਂ ਸੁਬਾਹ ਚਾਹ ਪੀ ਕੇ ਉਹ ਤੋਂ ਬਾਅਦ ਥੋੜ੍ਹੀ ਰੈਸਟ ਕਰਕੇ ਫਿਰ ਹੁਣ ਆਪਾਂ ਰੋਟੀ ਖਾਣ ਆਏ ਆ। ਇੱਥੇ ਪੰਜਾਬੀ ਢਾਬਾ ਤੇ ਆਪਣੇ ਪੰਜਾਬੀ ਬੰਦੇ ਦਾ ਹੀ ਆ, ਤੇ ਉਹ ਹਜੇ ਨਹਾ ਧੋ ਕੇ ਆਏ ਆ। ਤੁਹਾਨੂੰ ਦਿਖਾਉਂਦੇ ਆ ਬਲੌਗ 'ਚ ਤੇ ਤੁਹਾਨੂੰ ਦਿਖਾਉਂਦੇ ਆ ਪੰਜਾਬੀ ਢਾਬਾ। ਜੀਤ ਪੰਜਾਬੀ ਫੈਮਿਲੀ ਢਾਬਾ ਬਹੁਤ ਸੋਹਣਾ ਬਣਾਇਆ ਵਾ, ਖੁੱਲੀ ਡੁੱਲੀ ਹਵਾਦਾਰ ਜਗ੍ਹਾ। ਤੇ ਇਹਨਾਂ ਨੇ ਹਜੇ ਉਹ ਕਹਿੰਦੇ ਵੀ ਇੰਨੀ ਸਾਜਰੇ ਉਰੇ ਇੰਨੇ ਆਉਂਦੇ ਨਹੀਂ ਹੈਗੇ ਖਾਣਾ ਖਾਣ, ਤੇ ਅਸੀਂ ਇੱਥੇ ਆ ਗਏ ਨੌ ਕੁ ਵਜੇ ਉਹ।
ਮੈਂ ਤਾਂ ਯਾਰ ਸਾਰਿਆਂ ਨੂੰ ਉਹੀ ਮਿਲਦਾ ਮੇਰੇ ਡੈਡੀ ਨੂੰ
ਤੇ ਅਸੀਂ ਹੁਣ ਉਹ ਕਹਿੰਦੇ ਵੀ ਚੱਲ ਪਰੌਂਠੇ ਬਣਾਉਂਦੇ ਆ, ਤੇ ਆਪਾਂ ਪਰੌਂਠੇ ਪਰੌਂਠੇ ਖਾ ਕੇ ਦੇਖਦੇ ਹਾਂ ਜੇ ਬਾਈ ਬਾਹਰ ਆਏ ਤਾਂ ਆਪਾਂ ਗੱਲਬਾਤ ਕਰਦੇ ਹਾਂ।
ਉਹ ਤਾਂ ਦੂਜਿਆਂ ਨੂੰ ਦੇਖਿਆ ਜਿਹੜੇ।
ਬਹੁਤ ਸੋਹਣਾ ਮਾਹੌਲ ਆ, ਵਧੀਆ ਬਣਾਇਆ ਵਾ, ਸਾਫ ਸੁਥਰਾ। ਤੇ ਅਜੇ ਤਾਂ ਝਾੜੂ ਪੋਚਾ ਕਰਦੇ ਆ ਤੇ ਆ ਛਤਰੀਆਂ ਛੁਤਰੀਆਂ ਲਾ ਕੇ ਰਾਤ ਨੂੰ ਲਾਈਟਾਂ ਲੂਟਾਂ ਦਾ ਵਧੀਆ ਮਾਹੌਲ ਬਣਦਾ ਸੀ। ਰਾਤ ਤੇ ਦੇਖ ਕੇ ਗਏ ਤੇ ਅਸੀਂ ਜਦ ਇੱਧਰ ਨੂੰ ਘੁੰਮਣ ਜਾਏ, ਤੇ ਅੱਜ ਸ਼ਾਮੀ ਤੁਹਾਨੂੰ ਦਿਖਾਏਂਗੇ ਜਦ ਰਾਤ ਦਾ ਮਾਹੌਲ ਜੀ। ਉਰੇ ਆਪਾਂ ਸ਼ਾਮੀ ਰੋਟੀ ਖਾਣ ਆਏ ਤੇ ਨਾਲ ਮਨਪ੍ਰੀਤ ਇਹ ਫੋਨ 'ਤੇ ਲੱਗਿਆ ਵਾ। ਤੇ ਆਪਣੇ ਪਰੌਂਠੇ ਤਿਆਰ ਆ, ਨਾਲ ਪਿਆਜ਼ਾਂ ਪਿਆਜ਼ ਦਾ ਸਲਾਦ ਆ। ਤੇ ਮਨਪ੍ਰੀਤ ਹੱਥ ਧੋਣ ਗਿਆ, ਉਹ ਤੋਂ ਬਾਅਦ ਫਿਰ ਮੈਂ ਹੈਂਡ ਵਾਸ਼ ਕਰਕੇ ਆਊਂਗਾ, ਹੱਥ ਧੋ ਕੇ ਆਊਂਗਾ ਤੇ ਦੇਖਦੇ ਹਾਂ ਕਿਵੇਂ ਬਣਿਆ ਪੰਜਾਬੀ ਆਲੂ ਵਾਲਾ ਪਰੌਂਠਾ। ਇਹ ਦੇਖਣ ਨੂੰ ਸਵਾਦ ਲੱਗਦਾ, ਭੁੱਖ ਵਾਲੀ ਲੱਗੀ ਵੀ ਆ। ਚਲੋ ਛੇਤੀ ਛੇਤੀ ਹੱਥ ਧੋ ਕੇ ਆ ਜਾਓ, ਫਿਰ ਆਪਾਂ ਵੀ ਖਾਂਦੇ ਹਾਂ।
ਕਿਵੇਂ ਲੱਗਿਆ ਪਰੌਂਠੇ ਖਾ ਕੇ ਫਿਰ ਪੰਜਾਬੀ ਢਾਬੇ ਪਰ?
ਬਹੁਤ ਵਧੀਆ ਲੱਗਿਆ। ਗੁਰਸਿੱਖ ਬੰਦਾ ਪੂਰਾ ਵਧੀਆ ਇੱਥੇ ਮਿਲ ਗਿਆ ਆਪਾਂ ਨੂੰ।
ਬੰਦੇ ਦਾ ਸੁਭਾਅ ਵੀ ਵਧੀਆ ਹੈ।
ਬਹੁਤ ਵਧੀਆ ਸੁਭਾਅ ਬੰਦੇ ਦਾ।
ਬੰਦਾ ਕਹਿੰਦਾ ਗਿਆਰਾਂ ਬ੍ਰਾਂਚ ਆਪਣੀ ਉਰੇ।
ਹਾਂ, Andra pardash ਦੇ ਵਿੱਚ।
Andra pardash ਦੀ ਗਿਆਰਾਂ ਬ੍ਰਾਂਚ ਆ ਪੰਜਾਬੀ ਫੈਮਿਲੀ ਢਾਬੇ ਦੀਆਂ, ਤੇ ਗੁਰਸਿੱਖ ਬੰਦੇ ਆ, ਵਧੀਆ ਸਾਫ ਸਫਾਈ ਵੀ ਆ,
ਖਾਣਾ ਬਹੁਤ ਵਧੀਆ ਬਣਾਇਆ ਉਹਨਾਂ ਨੇ।
ਸਾਫ ਸੁਥਰਾ ਖਾਣਾ ਦਾ ਵਧੀਆ ਸਵਾਦ ਵੀ ਤਾ। ਠੀਕ ਆ, ਹੋਰ ਕਿਆ ਖਾਣਾ?
ਹੈਲੋ।
ਕਹਿੰਨੂੰ ਬਾਈ ਜੀ ਨੂੰ ਫੋਨੇ ਬਹੁਤ ਆਉਂਦੇ ਆ।
ਹੈਲੋ।
ਬਾਈ ਨੇ ਬਹੁਤ ਵਧੀਆ ਰੈਨੋਵੇਸ਼ਨ ਕਰੀ ਵੀ ਆ ਢਾਬੇ ਦੀ, ਹੈ ਨਾ? ਸੋਹਣਾ ਬਣਾਇਆ ਵਾ ਨਾ। ਚੱਲ ਪੁੱਛ ਲੈ ਬਾਈ ਨੂੰ। ਦੁਪਹਿਰ ਦੇ ਸਾਢੇ ਬਾਰਾਂ ਵਜੇ, ਸਾਢੇ ਬਾਰਾਂ ਵਜੇ ਆ ਤੇ ਉਰੇ ਦਾ ਇੰਨੀ ਭੀੜ ਆ, ਬਹੁਤ ਰਸ਼ ਆ ਉਰੇ। ਆਟੋ ਬਹੁਤ ਫਿਰਦੇ ਆ ਉਰੇ, ਦੇਖ ਲੈ ਕਿੰਨਾ ਰਸ਼ ਆ ਉਰੇ। ਉੱਪਰ ਇੱਕ ਦੂਜੇ ਦੇ ਉੱਪਰ ਚੜ੍ਹਨ ਨੂੰ ਫਿਰਦੇ ਆ। ਆਹ ਦੇਖ ਸਾਊਥ ਵਾਲਿਆਂ ਵਾਂਗ ਕਿਵੇਂ ਕਿਵੇਂ ਲਾਈਨ ਚ ਆਉਂਦੇ ਆ। ਇੱਥੇ ਲੋ ਹੋਟਲਾਂ ਪਰ ਐਂ ਖਾਣਾ ਹਾਕਾਂ ਮਾਰ ਮਾਰ ਖਿਲਾਉਂਦੇ ਆ ਵੀ ਆ ਜਾਓ ਆ ਜਾਓ ਆ ਜਾਓ। ਇਹ ਹਾਕਾਂ ਮਾਰਦੇ ਆ, ਇੱਧਰ ਵੀ ਹਾਕਾਂ ਮਾਰਦਾ ਬੰਦਾ, ਇਹ ਬੰਦਾ ਹਾਕਾਂ ਮਾਰਨ ਨੂੰ ਖੜਾਏ ਵੇ ਆ। ਹਾਂ, ਇਹ ਕਹਿੰਦੇ ਆਓ ਆਓ, ਆ ਜਾਓ ਆ ਜਾਓ। ਇੱਕ ਇੱਧਰ ਖੜਾ, ਇਹ ਵੀ ਹਾਕਾਂ ਮਾਰੂਗਾ ਹੁਣ। ਰਸ਼ ਬਹੁਤ ਆ ਇੱਥੇ, ਇੱਕ ਗਰਮੀ ਬਹੁਤ ਆ ਦੁਪਹਿਰ ਨੂੰ। ਰੂਮ ਚੋਂ ਆ ਕੇ ਹੁਣ ਆਪਾਂ ਚੱਲੇ ਆ ਅਮੀ ਅਮੀਨ ਪੀਰ ਦਰਗਾਹ, ਇੱਕ ਦਰਗਾਹ ਏ ਪੁਰਾਣੀ ਫੇਮਸ ਉਰੇ ਬੜੀ ਪ੍ਰਸਿੱਧ ਮੰਨੀ ਜਾਂਦੀ ਆ, ਤੇ ਉਹ ਦੇਖਣ ਚੱਲੇ ਆ ਆਪਾਂ।
ਯੈਸ।
ਚੱਲ ਦੇਖਦੇ ਆ ਆਪਾਂ ਉੱਥੇ ਜਾ ਕੇ। ਇਹ ਹੈ ਕਟੱਪਾ ਕਾ ਬਾਜ਼ਾਰ। ਉਰੇ ਬਹੁਤ ਆਟੋ ਆ, ਜੇ ਸਾਨੂੰ ਵੱਧ ਲੱਗਦੀ ਉਰੀ ਆਟੋਆਂ ਦਿੱਲੀ ਨਾਲੋਂ ਵੀ ਵੱਧ ਹੋਣੇ। ਉਰੇ ਮੈਡੀਕਲ ਸਟੋਰ ਐ ਜੇ ਆ, ਸਾਰੇ ਮੈਡੀਕਲ ਸਟੋਰ ਆ। ਤੇ ਗਾਹਾਂ ਹੁਣ ਦੂਈਆਂ ਦੂਜੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਆ। ਹਾਰਡਵੇਅਰ ਦੀ, ਉਹ ਸੋਫੇ ਬੈੱਡਾਂ ਦੀ।
ਜੇ ਮੋਟਰਸਾਈਕਲ ਪਾਰਕਿੰਗ ਦੇ ਵਿੱਚ ਸੈਂਟਰ ਵਿੱਚ ਲਾਏ ਹੋਏ ਨੇ।
ਇਹ ਉਰੇ ਪਾਰਕਿੰਗ ਸੜਕ ਦੇ ਸੈਂਟਰ ਚ ਲਾਈ ਵੀ ਇਹਨਾਂ ਨੇ, ਆਲੇ ਦੁਆਲੇ ਸੜਕ ਖਾਲੀ ਰੱਖੀ ਵੀ ਆ।
ਤੇ ਆਪਾਂ ਜਾਂਦੇ ਹਾਂ ਦਰਗਾਹ ਨੂੰ, ਦੇਖਦੇ ਹਾਂ ਉੱਥੇ ਜਾ ਕੇ। ਬੜੇ ਸੋਹਣੇ ਚੌਂਕ ਆ ਇੱਥੇ।
ਉਹ ਤੇ ਲੱਗਣਾ ਇੱਥੇ ਤੇ ਲੱਗਣਾ ਉਰੇ ਜਿਹੜਾ ਪੁਲਿਸ ਵਾਲੇ ਖੜੇ ਸੀ।
ਹਾਂ, ਚੌਂਕ ਬਹੁਤ ਸੋਹਣੇ ਬਣਾਏ ਵੇ ਉਰੇ। ਇਹ ਸ਼ੋਰੂਮ ਆ ਉਰੇ। ਹਰੇਕ ਚੌਂਕ ਤੇ ਬਹੁਤ ਸੋਹਣੇ ਸਿੰਬਲ ਬਣਾਏ ਹੋਏ ਆ।
ਹਾਂ ਪ੍ਰੈਸ ਹੋਰ ਕਿਆ।
ਹੁਣ ਇਹਨੂੰ ਹਾਰ ਸ਼ਿੰਗਾਰਨ ਲੱਗੇ ਹੋਏ ਆ।
ਕੁਲਵਿੰਦਰ ਨੇ ਤਾਂ ਕਹਿ ਤਾ,
ਕੋਈ ਉਰੇ ਕੋਈ ਫੰਕਸ਼ਨ ਵਗੈਰਾ ਇਹਨਾਂ ਦਾ, ਕੋਈ ਤਿਉਹਾਰ ਤਿਊਰ ਆ, ਹਰੇਕ ਜਗ੍ਹਾ ਤੇ ਐਂ ਪੋਸਟਰ ਬੈਨਰ ਲਾਏ ਹੋਏ ਆ।
ਕੁਲਵਿੰਦਰ ਨੇ ਤਾਂ ਕਹਿ ਤਾ ਜਦ ਉਹਨੂੰ ਕਿਹਾ ਵੀ ਸਟੂਡੈਂਟ ਕਹਿੰਦਾ
ਇਹ ਦਰਗਾਹ ਨੂੰ ਰਸਤਾ ਜਾਂਦਾ। ਉਰੇ ਸੜਕਾਂ ਬੜੀਆਂ ਸਾਫ਼ ਸੁਥਰੀਆਂ, ਸਾਫ਼ ਸਾਫ਼ ਆ,
ਹਾਂ, ਮੈਂ ਕਹਿ ਤਾ ਮੈਂ ਕਿਹਾ ਵਾਊਚਰ ਮੇਰੇ ਕੋਲ ਹੈਗੇ ਆ ਬਸ।
ਕੋਈ ਇੰਨੀ ਬਹੁਤੀ ਟੁੱਟੀ ਨਹੀਂ ਹੈਗੀ। ਬਸ ਐਂ ਵੀ ਇੱਧਰ ਥੋੜ੍ਹੇ ਜਿਹੇ ਵੀ ਰਹਿਣਾ ਸਹਿਣਾ ਘੱਟ ਆਉਂਦਾ, ਗਰੀਬੀ ਵੀ ਹੈਗੀ ਆ।
ਹਾਂ, ਮੈਂ ਕਹਿ ਤਾ ਮੈਂ ਸਟੂਡੈਂਟ ਤਾਂ ਘੱਟੇ ਲਾਉਂਦੇ ਆ। ਹਾਂ, ਸਟੂਡੈਂਟ ਦਾ ਡਾਟਾ ਘੱਟ ਰੱਖਣਾ ਤੂੰ ਉਹ ਹਿਸਾਬ ਦੇ ਨਾਲ।
ਬਾਕੀ ਸਰਕਾਰ ਵੱਲੋਂ ਫੈਸਿਲਿਟੀ ਬਹੁਤ ਵਧੀਆ।
ਕਿਹਾ ਕਹਿੰਦੀ ਵੀ ਸਟੂਡੈਂਟ ਜਿਹੜਾ ਕਹਿੰਦਾ ਫਿਰ ਕਹਿੰਦੀ ਵੀ ਚੱਲ ਜਿਵੇਂ ਜਿਵੇਂ ਲੱਗਦਾ ਉਵੇਂ ਕਰ ਲਓ।
ਇਹ ਆ ਗਈ ਦਰਗਾਹ,
ਹਾਂ
ਇਹਦੀ ਦਰਗਾਹ ਆ ਗਈ। ਇਹ ਬਹੁਤ ਹੀ ਵਧੀਆ ਬਣਾਈ ਵੀ ਆ। ਉਰੇ ਦੀ ਪ੍ਰਸਿੱਧ ਮੁਸਲਮਾਨਾਂ ਦੀ ਪ੍ਰਸਿੱਧ ਧਾਰਮਿਕ ਸਥਾਨ ਮੰਨਿਆ ਜਾਂਦਾ।
ਹੁਣ ਇਹਨਾਂ ਨੇ ਨਵਾਂ ਗਰੁੱਪ ਬਣਾਇਆ, ਹੁਣ ਨਵਾਂ ਕੈਂਪਸ ਭੇਜੂਗਾ ਉਹਨਾਂ ਦੇ ਕੋਲ।
ਇਹ ਆ ਮੀਨ ਪੀਰ ਦਰਗਾਹ ਕਟੱਪਾ 'ਚ, ਬਹੁਤ ਹੀ ਵਧੀਆ ਸਥਾਨ ਆ। ਕਹਿੰਦੇ ਤਿੰਨ ਸੌ ਪੱਚੀ ਸਾਲ ਪੁਰਾਣੀ ਆ ਤੇ ਇੱਥੇ ਹਰ ਵੀਰਵਾਰ ਤੇ ਸ਼ੁੱਕਰਵਾਰ ਦਰਗਾਹ ਦੀ ਸ਼ਰਧਾਂਜਲੀ ਦੇਣ ਨੂੰ ਦਰਗਾਹ ਦੀ ਪਰਿਕਰਮਾ ਕੀਤੀ ਜਾਂਦੀ ਆ। ਤੇ ਬਹੁਤ ਹੀ ਸੋਹਣੀ ਬਣਾਈ ਵੀ ਆ ਤੇ ਫਿਲਹਾਲ ਮੈਨੂੰ ਲੱਗਦੀ ਬੰਦ ਆ। ਇਹਦਾ ਓਪਨਿੰਗ ਟਾਈਮ ਪੰਜ ਵਜੇ ਕਿਹਾ ਹੋਇਆ ਤੇ ਅਸੀਂ ਸਾਢੇ ਚਾਰ ਆ ਗਏ। ਬਹੁਤ ਸੋਹਣੀ ਬਣਾਈ ਵੀ ਆ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਸੋਹਣਾ ਮਕਬਰਾ ਬਣਾਇਆ ਹੋਇਆ ਤੇ ਬਹੁਤ ਹੀ ਵਧੀਆ ਸੇ ਸਾਫ ਸੁਥਰਾ ਤੇ ਸਾਫ ਸਫਾਈ ਕਰਨ ਲੱਗੇ ਹੋਏ ਆ। ਇੱਥੇ ਮਕਬਰੇ ਬਣਾਏ ਹੋਏ ਆ ਹਨਾ, ਸਮਾਧਾਂ ਬਣਾਈਆਂ ਹੋਈਆਂ ਤੇ ਕਬੂਤਰ ਰੱਖੇ ਹੋਏ ਆ। ਕਬੂਤਰ ਕਬੂਤਰ ਰੱਖੇ ਵੀ ਨਹੀਂ, ਇੱਕ ਨਹੀਂ ਫਿਰਦੇ ਹਨਾ, ਵਿੱਚੇ ਜੰਗਲੀਆਂ ਵਿੱਚੇ ਦੂਏ ਆ। ਬਹੁਤ ਸੋਹਣਾ ਬਣਾਇਆ ਹੋਇਆ ਦਰਗਾਹ, ਬਹੁਤ ਹੀ ਵਧੀਆ ਤੇ ਸਾਫ ਸੁਥਰੀ ਆ। ਇਹ ਮਸਜਿਦ ਆ ਤੇ ਇਹ ਦਰਗਾਹ ਏ। ਇਹ ਮਸਜਿਦ ਆ, ਕਿਤੇ ਬਹੁਤ ਵਧੀਆ ਬਣਾਈ ਵੀ ਆ। ਇਹ ਮਸਜਿਦ ਆ।
ਤੇ ਬਹੁਤ ਹੀ ਸੋਹਣੀ ਕਲਾਕਾਰੀ ਕਰੀ ਹੋਈ ਆ ਤੇ ਬਹੁਤ ਠੰਡੀ ਆ। ਤੇ ਬੈਂਚ ਲਾਏ ਵੇ ਆ ਵਿੱਚ। ਕਹਿੰਦੇ ਇਹਦੇ ਹੇਠਾਂ ਵੀ ਏਸੀ ਲਾਏ ਵੇ ਆ ਅਸੀਂ ਫਰਸ਼ ਠੰਡਾ ਰਹਿਣ ਲਈ। ਤੇ ਉਹਦੇ ਆਪਾਂ ਪੈਰ ਰੱਖ ਕੇ ਆਪਾਂ ਨੂੰ ਪਤਾ ਲੱਗਦਾ ਵੀ ਏਸੀ ਹੈ, ਠੰਡਾ ਵੀ ਆ ਤੇ ਉੱਪਰ ਵੀ ਏਸੀ ਆ ਕਹਿੰਦੇ। ਤੇ ਬਹੁਤ ਸੋਹਣੀ ਲਗਾਏ ਜਗਾਏ ਇਸਕੋ।
ये है।
ਹਾਂ ਹਾਂ, ਸਭ ਜਗਾ ਦੋ। ਤੇ ਬਹੁਤ ਸੋਹਣੀ ਆ ਦੇਖ, ਲਾਈਟਾਂ ਵਾਲੀਆਂ ਉਹਨੇ ਦਿਖਾਉਣ ਲਈ। ਇਹ ਵੀ ਜਗਾਨਾ। ਬਹੁਤ ਹੀ ਵਧੀਆ, ਦੇਖਣ ਨੂੰ ਵੀ ਬਹੁਤ ਵਧੀਆ ਤੇ ਊਂ ਵੀ ਬਹੁਤ ਸ਼ਾਂਤੀ ਮਹਿਸੂਸ ਹੁੰਦੀ ਆ। ਹਾਂ, ਕਿਵੇਂ ਆ? ਬਹੁਤ ਵਧੀਆ ਬਣਾਇਆ ਵਾ। ਹੇਠਾਂ ਵੀ ਹੇਠਾਂ ਵੀ ਕਹਿੰਦੇ ਏਸੀ ਲਾਏ ਵੇ। ਤੇ ਮਸਜਿਦ ਆ, ਉਹ ਦਰਗਾਹ ਹੈ। Okay sir, thank you.
काम गए नहीं गए।
ਬਹੁਤ ਹੈ।
कभी काम गए हाँ।
ਕਾਜੀ ਕੰਮ ਕੰਮ ਗਏ ਹੈ।
काम जाए नहीं।
ਓਕੇ ਓਕੇ ਓਕੇ। ਤੇ ਬਹੁਤ ਸੋਹਣੀ ਕਲਾਕਾਰੀ ਕੀਤੀ ਵੀ ਆ। ਹੈਂ?
अताउल्ला क्या?
ਅਤਾਉਲਾ।
हाँ, अताउल्ला।
ਓਕੇ। ਜੇ ਤੁਸੀਂ ਇੱਥੇ ਪੱਕੇ ਰਹਿੰਦੇ ਆ?
हाँ, दिहाड़ी मेरी ड्यूटी है।
ਡਿਊਟੀ ਹੈ ਦੇਣੇ ਕੀ।
टोपा टोपा देने के लिए।
ਓਕੇ ਓਕੇ। ਕਹਿੰਦੇ ਮੇਰੀ ਡਿਊਟੀ ਆ ਉਹ ਟੋਪੀਆਂ ਦੇਣੇ ਕੀ, ਵੀ ਜਦ ਕੋਈ ਉਰੇ ਦਰਗਾਹ 'ਚ ਆਉਂਦਾ ਹੈ।
हाँ।
ਓਕੇ। ਤੇ ਬਹੁਤ ਵਧੀਆ। ਕਹਿੰਦੇ ਸਾਨੂੰ ਕਹਿੰਦੇ ਵੀ ਪਹਿਲੇ ਬੈਠ ਜਾਓ, ਵੀ ਕਾਜੀ ਕੰਮ ਗਏ ਵੇ ਆ। ਤੇ ਨਾਲ ਮਨਪ੍ਰੀਤ ਆ, ਉਹ ਵੀ ਬੈਠਾ, ਕਹਿੰਦਾ ਵੀ ਦੇਖ ਕੇ ਚੱਲਦੇ ਆ। ਇੱਥੇ ਜਿੱਕਣ ਆਪਾਂ ਸਿੱਖ ਧਰਮ 'ਚ ਸਾਫ਼ ਸਫਾਈ ਕਰਦੇ ਹਾਂ, ਇਹ ਵੀ ਉਰੇ ਆ ਕੇ ਸਾਫ਼ ਸਫਾਈ ਕਰਨ ਲੱਗੇ ਹੋਏ ਆ ਕੱਪੜੇ ਨਾਲ। ਤੇ ਲੋਕ ਇੱਥੇ ਆ ਕੇ ਆਪਣੀ ਅਰਦਾਸ ਬੇਨਤੀ ਕਰਦੇ ਆ ਨਾਲ।
वीडियो काम हो।
ਇਹ ਕਹਿੰਦੇ ਵੀ ਇਕੱਲੀ ਫੋਟੋ ਲੈ ਸਕਦੇ ਆ, ਵੀ ਹਿਸਟਰੀ ਨਹੀਂ ਦੱਸ ਸਕਦੇ ਇਹਦੇ ਬਾਰੇ।
पानी पी के।
ਤੇ ਕਹਿੰਦੇ ਵੀ ਸਾਨੂੰ ਹੁਕਮ ਨਹੀਂ ਹੈਗਾ। ਚਲੋ ਬਾਕੀ ਇਹਨਾਂ ਦੀ ਮਾਨਤਾ ਜੋ ਇਹਨੇ ਮੰਨਣਾ ਪੈਣਾ ਆਪਾਂ ਨੂੰ। ਤੇ ਕਹਿੰਦੇ ਉਰੇ ਜਲ ਮਿਲਦਾ ਜੋ ਪੀ ਕੇ ਜਾਂਦੇ ਆ, ਤੇ ਆਪਾਂ ਵੀ ਪੀ ਲੈਂਦੇ ਆ। ਇਹ ਅਮੀਨ ਪੀਰ ਦਰਗਾਹ ਤਿੰਨ ਸੌ ਪੱਚੀ ਸਾਲ ਪੁਰਾਣੀ ਆ। ਇੱਥੇ ਸ਼ਰਧਾਲੂ ਆਉਂਦੇ ਆ ਤੇ ਆਪਣਾ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਵੀਰਵਾਰ ਤੇ ਸ਼ੁੱਕਰਵਾਰ ਨੂੰ ਦੌਰਾ ਕਰਦੇ ਆ। ਤੇ ਹੁਣ ਇਹ ਇੱਧਰ ਵੀ ਓਪਨ ਕਰਨਗੇ ਇਹਨੂੰ। ਤੇ ਬਹੁਤ ਹੀ ਸੋਹਣੀ ਤੇ ਵਧੀਆ ਜਗ੍ਹਾ ਹੈ। ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਅਸੀਂ ਇੱਕ ਵਾਰ ਇਹਨਾਂ ਨੂੰ ਦੇਖ ਲਈਏ ਵੀ ਕੀ ਕੀ ਆ ਉਰੇ, ਫਿਰ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ। ਉਸ ਤੋਂ ਬਾਅਦ ਇਹ ਵੀ ਇਹਨਾਂ ਦਾ ਉਰੇ ਸਥਾਨ ਬਣਾਏ ਵੇ ਆ।
ਓਕੇ। ਬਹੁਤ ਹੀ ਵਧੀਆ ਤੇ ਸ਼ਾਂਤੀ ਵਾਲੀ ਜਗ੍ਹਾ ਹੈ ਤੇ ਇਹਨਾਂ ਦੀ ਬਹੁਤ ਹੀ ਪਵਿੱਤਰਤਾ ਨਾਲ ਮੰਨਦੇ ਆ। ਤੇ ਇਹ ਕਹਿੰਦੇ ਅਸੀਂ ਹਿਸਟਰੀ ਇਹ ਸਾਨੂੰ ਤਾਂ ਇਹਨਾਂ ਨੇ ਦੱਸਤੀ, ਕਹਿੰਦੇ ਵੀ ਅਸੀਂ ਇਹ ਤੁਸੀਂ ਵੀ ਆਪਣਾ ਵੀ ਵੀਡੀਓ 'ਚ ਨਹੀਂ ਤੁਸੀਂ ਦੱਸ ਸਕਦੇ ਵੀ ਨਾ ਸਾਨੂੰ ਹੁਕਮ ਆ, ਤੇ ਆਪਾਂ ਤੁਹਾਨੂੰ ਇਹਦੀ ਹਿਸਟਰੀ ਇੰਨੀ ਦੱਸ ਨਹੀਂ ਸਕਦੇ, ਬਸ ਤੁਹਾਨੂੰ ਇੰਨਾ ਦੱਸ ਸਕਦੇ ਵੀ ਤਿੰਨ ਸੌ ਪੱਚੀ ਸਾਲ ਪੁਰਾਣਾ ਹੈ ਤੇ ਬਹੁਤ ਹੀ ਪਵਿੱਤਰ ਸਥਾਨ ਮੰਨਿਆ ਜਾਂਦਾ। ਉਹ ਆਪਣੇ ਧਰਤੀ ਦੇ ਵਿੱਚ ਹੀ ਸਮਾ ਗਏ ਤੇ ਤੇ ਉਹ ਅੱਜ ਵੀ ਕਹਿੰਦੇ ਜਿੰਦਾ ਇਸ ਜਗ੍ਹਾ 'ਤੇ, ਇਹ ਚੀਜ਼ ਮੰਨੀ ਜਾਂਦੀ ਹੈ ਇੱਥੇ। ਤੇ ਦਰਗਾਹ ਨੂੰ ਜਿਹੜੀ ਸੜਕ ਜਾਂਦੀ ਉਹਦੇ ਆਲੇ ਦੁਆਲੇ ਦੁਕਾਨਾਂ ਵਗੈਰਾ ਲਾਈਆਂ ਵੀ ਇਹਨਾਂ ਨੇ ਤੇ ਬਹੁਤ ਹੀ ਵਧੀਆ ਸਾਫ ਸੁਥਰਾ।
ਲੋਕ ਪੰਜ ਪੰਜ ਸੈਂਕੜ ਕਵਰ ਕਰਕੇ ਲਿਖਦੇ ਆ, ਸਮਝ ਤੈਨੂੰ ਹੈਗਾ।
ਤੇ ਲੋਕ ਇਹਦੀ ਟਾਈਮਿੰਗ ਆ, ਇਹ ਸੁਬਾਹ ਨੌ ਵਜੇ ਤੋਂ ਪਤਾ ਨਹੀਂ ਅੱਠ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਰਹਿੰਦੀ ਹੈ ਤੇ ਉਹਦੇ ਬਾਅਦ ਪੰਜ ਵਜੇ ਓਪਨ ਹੁੰਦੀ ਹੈ ਇਹ, ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਉਹ ਤੋਂ ਪਹਿਲਾਂ ਨਹੀਂ ਇਹ, ਉਹ ਤੋਂ ਪਹਿਲਾਂ ਨਹੀਂ ਖੋਲ੍ਹਦੇ। ਅਸੀਂ ਅੱਧਾ ਘੰਟਾ ਪਹਿਲਾਂ ਚਲੇ ਗਏ ਤੇ ਖੋਲ੍ਹੀ ਨਹੀਂ ਉਹਨਾਂ ਨੇ ਦਰਗਾਹ ਨੂੰ, ਤੇ ਪੂਰੇ ਪੰਜ ਵਜੇ ਓਪਨ ਕੀਤਾ ਇਹਨਾਂ ਨੇ। ਤੇ ਵਧੀਆ ਵਧੀਆ ਲੱਗਿਆ ਜਾ ਕੇ। ਆ ਇੱਥੇ ਜਦ ਅਸੀਂ ਇੱਧਰ ਮੀਰ ਪੀਰ ਦਰਗਾਹ ਨੂੰ ਜਾਂਦੇ ਹਾਂ ਤੇ ਦੇਖੋ ਕਿੰਨਾ ਸੋਹਣਾ ਬਣਾਇਆ ਵਾ। ਤੇ ਇੱਥੇ ਕੋਈ ਇਹਨਾਂ ਦਾ ਹਿੰਦੂਆਂ ਦਾ ਕੋਈ ਪ੍ਰੋਗਰਾਮ ਵਗੈਰਾ ਤਿਉਹਾਰ ਤਿਊਰ ਲੱਗਦਾ ਤੇ ਉਹਦੀ ਸਜਾਵਟ ਕਰਨ ਲੱਗੇ ਵੇ ਆ। ਇਹ ਬਹੁਤ ਸੋਹਣਾ ਬਣਾਉਂਦੇ ਆ ਇਹ। ਜਿੰਨੇ ਵੀ ਚੌਂਕ ਉਰੇ ਬਹੁਤ ਬਹੁਤ ਸੋਹਣੇ ਚੌਂਕ ਆ, ਤੁਸੀਂ ਦੇਖ ਸਕਦੇ ਆ ਕਿਵੇਂ ਸਜਾਵਟ ਕੀਤੀ ਹੋਈ ਆ, ਕਿਵੇਂ ਪੱਥਰ ਵਗੈਰਾ ਸਾਫ ਸਫਾਈ, ਤੇ ਆਹ ਚਾਰੇ ਪਾਸੇ ਇਹਦੇ ਮੂਰਤੀਆਂ ਲਾਈਆਂ ਹੋਈਆਂ। ਹਾਂਜੀ, ਜਿਹੜਾ ਤੁਹਾਨੂੰ ਕਹਿੰਦੇ ਤੇ ਵੀ ਇਹਨਾਂ ਦਾ ਕੋਈ ਫੰਕਸ਼ਨ ਵਗੈਰਾ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਣਾ, ਤਾਂ ਇਹ ਜੋ ਅਯੋਧਿਆ 'ਚ ਰਾਮ ਮੰਦਿਰ ਬਣਿਆ ਤਾਂ ਉਹਨੂੰ ਕੰਪਲੀਟ ਹੋਏ ਨੂੰ ਪੂਰੇ ਇੱਕ ਸਾਲ ਹੋ ਗਏ। ਉਹਦੇ 'ਚ ਉਹਦੇ 'ਚ ਇਹ ਅਜਕਣ ਆਪਾਂ ਕਹਿੰਦੇ ਆ ਵੀ ਨਗਰ ਕੀਰਤਨ ਉੱਕਣਾ ਨਗਰ ਕੀਰਤਨ ਵਗੈਰਾ ਕੱਢਣ ਲੱਗੇ ਹੋਏ ਆ। ਦਿਖਾਉਂਦੇ ਆ ਤੁਹਾਨੂੰ, ਬੜੇ ਬੰਬ ਵਗੈਰਾ ਚਲਾ ਰਹੇ ਆ। ਬਹੁਤ ਰਸ਼ ਹੁਆ, ਬਹੁਤ ਰਸ਼ ਆ ਇੱਥੇ ਹੁਣ ਇਸ ਟਾਈਮ। ਦਿਖਾਉਂਦੇ ਆ ਤੁਹਾਨੂੰ ਇਹ ਰਾਮ ਜੀ ਦਾ ਅਯੋਧਿਆ 'ਚ ਜਿਹੜਾ ਮੰਦਿਰ ਬਣਿਆ ਉਹਨੂੰ ਇੱਕ ਸਾਲ ਕੰਪਲੀਟ ਹੋਏ ਨੂੰ, ਉਹਦਾ ਤਿਉਹਾਰ ਜਾਂ ਕਹਿੰਦੇ ਫੰਕਸ਼ਨ ਵਗੈਰਾ ਮਨਾ ਰਹੇ ਆ। ਤੇ ਕਟੱਪਾ 'ਚ ਬਹੁਤ ਹੀ ਜ਼ੋਰ ਸ਼ੋਰ ਨਾਲ ਮਨਾ ਰਹੇ ਆ। ਤੇ ਉਹ ਉੱਧਰ ਝਾਕੀਆਂ ਵਗੈਰਾ ਨਿਕਲ ਰਹੀਆਂ, ਦਿਖਾਉਂਦੇ ਆ ਤੁਹਾਨੂੰ ਜਦ ਇੱਥੇ ਆਊਂਗਾ। ਕਾਫੀ ਭੀੜ ਆ ਤਾਂ ਨਹੀਂ ਅਸੀਂ ਉਹਦੇ ਵਿੱਚ ਜਾਂਦੇ। ਆ ਇੱਕਣਾ ਟੈਂਪੂਆਂ 'ਚ ਲੋਕ ਭਰ ਭਰ ਕੇ ਜਾ ਰਹੇ ਆ। ਸਾਰੇ ਇਹ ਨਗਰ ਕੀਰਤਨ ਦੇਖਣ ਨੂੰ ਖੜੇ ਆ ਇਹ ਉਰੇ, ਤੇ ਬਹੁਤ ਰਸ਼ ਹੋ ਗਿਆ ਉਰੇ। ਪਟਾਕੇ ਬੰਬ ਬੰਬ ਵਗੈਰਾ ਚਲਾ ਰਹੇ ਆ ਉਰੇ, ਸਾਰੇ ਹੱਥਾਂ 'ਚ ਝੰਡੇ ਚੱਕੇ ਵੇ ਆ, ਆ ਰਹੇ ਆ। ਦਿਖਾਉਂਦੇ ਆ ਤੁਹਾਨੂੰ ਮਾਹੌਲ।
ਸਾਈਡ ਤੇ ਉਹ ਨਗਰ ਕੀਰਤਨ ਵਗੈਰਾ ਆ ਰਿਹਾ ਤੇ ਪੁਲਿਸ ਆਪਣੀ ਡਿਊਟੀ ਕਰ ਰਹੀ ਆ। ਉਹਨੇ ਗੱਡੀ ਐਵੇਂ ਕਰਕੇ ਲਾਤੀ ਤੇ ਟ੍ਰੈਫਿਕ ਉਹਨਾਂ ਨੇ ਕੰਟਰੋਲ ਕਰਤੀ। ਇੱਧਰ ਦੇ ਪੂਰੇ ਸ਼ਹਿਰ ਦੀ ਟ੍ਰੈਫਿਕ ਨਹੀਂ ਰੋਕਦੇ ਹੈਗੇ ਵੀ, ਬਸ ਜਿੰਨੇ ਕੁ ਏਰੀਏ 'ਚ ਵੀ ਉਹ ਆ, ਉਨੇ ਕੁ ਦੋ ਤਿੰਨ ਸੌ ਮੀਟਰ ਤੱਕ ਬਸ ਟ੍ਰੈਫਿਕ ਕੰਟਰੋਲ ਕਰਦੇ ਆ। ਐਵੇਂ ਰਾਮ ਜੀ ਦੀਆਂ ਆਹ ਲਾ ਕੇ, ਝੰਡੇ ਲਾ ਕੇ ਹੱਥਾਂ 'ਚ ਚੱਕੀ ਆਉਂਦੇ ਆ। ਇੱਧਰ ਨਾ ਫੁੱਲਾਂ ਦੀਆਂ ਦੁਕਾਨਾਂ ਬਹੁਤ ਲਾਉਂਦੇ ਆ ਹਨਾ, ਤੇ ਕੋਈ ਇਹ ਲੋਕ ਖਰੀਦਦੇ ਹੀ ਬਹੁਤ ਆ। ਜਿਵੇਂ ਉਹ ਕਹਿੰਦੇ ਨੀ ਉਹ ਪਿੱਛੇ ਆਪਾਂ ਦੇਖਦੇ ਆ ਸਾਊਥ ਵਾਲੀ ਫਿਲਮਾਂ 'ਚ, ਉਹ ਟੰਗਦੀਆਂ ਉਹ ਕੁੜੀਆਂ ਵਗੈਰਾ ਗੁੱਤ 'ਚ, ਉਵੇਂ ਟੰਗਦੇ ਆ ਇਹ ਹਨਾ। ਇਹ ਰਾਮ ਜੀ ਦਾ ਨਗਰ ਕੀਰਤਨ ਕੱਢਣ ਲੱਗੇ ਵੇ ਆ। ਦੇਖ ਕਿੱਡੀ ਕਿੱਡੀ ਲੱਤਾਂ ਵਾਲੇ ਬੰਦੇ ਫਿਰਦੇ ਆ। ਇਹ ਉਹਦਾ ਸਹਾਰਾ ਲੈ ਕੇ ਖੜੇ ਆ ਹੁਣ। ਰਾਮ ਜੀ ਦੇ ਉਹਦੇ 'ਚ ਉਹ ਕੱਢਦੇ ਆ ਨਗਰ ਕੀਰਤਨ, ਤੇ ਰਾਮ ਜੀ ਬਣੇ ਹੋਏ, ਸੀਤਾ ਜੀ ਬਣੇ ਹੋਏ ਆ। ਤੇ ਦੁਕਾਨ ਆ, ਜਲੇਬੀਆਂ ਵਗੈਰਾ ਬਣਾਉਂਦੇ ਆ, ਸਵਾਦ ਬਣਾਉਂਦੇ ਆ। ਇਹ समोसे के साथ ये क्यों देते हैं?
वो मिर्ची टेस्ट अच्छा रहता खाने के लिए।
चुरचुरा।
हाँ, थोड़ा तीखा रहता।
ओके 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 ओके, तीखा रहता है कहना।
हाँ।
ते लिफाफे में नहीं डालते, इसके साथ पैक करते हैं।
और पार्सल करते हैं।
ओके, लिफाफा नहीं ਵਰਤਦੇ?
हाँ। नहीं, कुछ भी नहीं, खाली ओनली पार्सल।
पॉलीथीन?
अलाउ नहीं है यहाँ पे।
अच्छा हो गया।
पॉलीथीन अलाउ नहीं है।
हाँ हाँ।
ਓਕੇ। ਜਲੇਬੀਆਂ ਬਹੁਤ ਮਿੱਠੀਆਂ ਕਹਿੰਦੇ।
ਕੱਲ ਵੀ ਖਾ ਕੇ ਗਏ ਤੇ।
ਦੋ ਦਿਨ ਹੋ ਗਏ ਖਾਂਦਿਆਂ ਨੂੰ, ਜਲੇਬੀਆਂ ਵਧੀਆ ਸਵਾਦ ਇਹਦੀਆਂ, ਕਰਾਰੀਆਂ। ਆਹ ਬੰਦਾ ਜਲੇਬੀਆਂ ਬਣਾਉਂਦਾ, ਬੜੀਆਂ ਸਵਾਦ ਬਣਾਉਂਦਾ।
हाँ। अच्छा बनाया।
ਅੱਛਾ ਅੱਛਾ, ਔਰ ਇਹ ਸਮੋਸੇ ਵੀ ਬਣਾਉਂਦਾ।
बना दो वीडियो बना दो, अच्छा रहता।
ਹੂੰ।
फ्रेंडशिप रहता, कभी याद रहता हमको भी कि मैं भज्जी के साथ में फ्रेंडशिप है।
हाँ हाँ, तभी बना रहे हैं।
अच्छी है। हाँ।
ਜੀ ਦੋਸਤੋ, ਤੇ ਆਪਾਂ ਕਰਦੇ ਹਾਂ ਬਲੌਗ ਦਾ ਦੀ ਐਂਡ। ਜਲੇਬੀਆਂ ਖਿਲਾਉਂਦੇ ਨਾਲੇ ਤੁਹਾਨੂੰ। ਕਿਵੇਂ ਲੱਗੀਆਂ ਜਲੇਬੀਆਂ?
ਬਹੁਤ ਵਧੀਆ ਜਲੇਬੀਆਂ।
ਮਿੱਠੀਆਂ?
ਹਾਂ, ਪੂਰੀਆਂ ਵਧੀਆ।
ਠੀਕ ਆ।